ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਗੁਰੂ ਸਾਹਿਬ ਦੀ ਕਿਰਪਾ ਹੋਈ ਏ, ਆਪਾਂ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਹੋਏ ਹਾਂ ਜੀ। ਇਹ ਕਰਤਾਰਪੁਰ ਸਾਹਿਬ ਦਰਬਾਰ ਸਾਹਿਬ ਹੈ ਜੀ। ਇਹ ਸਾਰੀ ਜੋ ਖੁੱਲੀ ਜਗ੍ਹਾ ਹੈ ਜੀ, ਬਹੁਤ ਜ਼ਿਆਦਾ ਖੁੱਲੀ ਜਗ੍ਹਾ ਹੈ ਜੀ, ਤਕਰੀਬਨ ਸਾਢੇ ਅੱਠ ਸੌ ਕਿੱਲਾ ਹੈ ਜੀ। ਇਹ ਅੰਦਰ ਵੀ ਬਾਹਰ ਵੀ ਜੀ, ਜੋ ਪ੍ਰੋਜੈਕਟ ਬਣਦਾ ਪਿਆ ਜੀ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਇਹ ਗੁਰੂ ਸਾਹਿਬ ਦਾ ਖੂਹ ਹੈ ਜੀ, ਸਾਹਮਣੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਸਾਰੇ ਸਿੰਧੀ ਲੋਕ ਨੇ ਜੀ, ਜੋ ਗੁਰੂ ਸਾਹਿਬ ਨੂੰ ਬਹੁਤ ਸ਼ਰਧਾ ਭਾਵਨਾ ਨਾਲ ਮੰਨਦੇ ਨੇ ਜੀ। ਇਹ ਪਿੰਡਾਂ ਨੇ ਜੀ, ਗੁਰੂ ਸਾਹਿਬ ਜੀ ਦਾ ਖੂਹ ਜੀ।
ਸੁਣਾਓ, ਕੀ ਹਾਲ?
ਠੀਕ ਹੈ ਬਿਲਕੁਲ। ਹੋਰ ਭਾਈ ਠੀਕ ਹੈ ਜੀ?
ਸ਼ੁਕਰ ਅੱਲਾ ਦਾ।
ਹੋਰ ਈਦ ਮੁਬਾਰਕ ਹੋ ਭਾਈ ਜੀ। ਅੱਜ ਈਦ ਹੈ ਜੀ। ਇਹ ਸਾਰੇ ਵੀਰ ਆਏ ਨੇ ਜੀ, ਇੱਥੋਂ ਜੀ ਸਿੰਧੀ ਵੀਰ। ਬਹੁਤ ਜ਼ਿਆਦਾ ਰੌਣਕ ਹੈ ਜੀ ਅੱਜ ਤੇ ਗੁਰੂ ਘਰ ਜੀ। ਦੇਖੋ ਜੀ, ਸਾਰੇ ਸਿੰਧੀ ਭਰਾ ਨੇ ਜੀ। ਹੋਰ ਭਾਈ ਈਦ ਮੁਬਾਰਕ ਹੋ ਜੀ। ਇਹ ਸਾਰੇ ਵੀਰ ਸਿੰਧੀ ਵੀਰ ਨੇ ਜੀ। ਪੁੱਤਰ ਇੱਧਰ ਦੇਖੋ, ਦੇਖੋ ਪਾਕਿਸਤਾਨ ਦੇ ਖਾਲਸੇ ਨੇ ਜੀ, ਬੱਚੀਆਂ ਜੀ। ਚਲੋ, ਇਹ ਗੁਰੂ ਸਾਹਿਬ ਜੀ ਦੇ ਜੋ ਇੱਥੇ ਜੋ ਗੁਰੂ ਸਾਹਿਬ ਦੀ ਚਾਦਰ ਸੀ ਜੀ, ਜੋ ਮੁਸਲਮਾਨਾਂ ਭਰਾਵਾਂ ਨੇ ਜੀ ਇੱਥੇ ਦਫਨਾਈ ਜੀ, ਇੱਥੇ ਮਜ਼ਾਰ ਬਣਾਤੀ ਸੀ ਜੀ, ਉਹ ਉਹ ਮਜ਼ਾਰ ਹੈ ਜੀ। ਦੇਖੋ ਜੀ, ਦਰਸ਼ਨ ਕਰੋ ਜੀ। ਉਹ ਸਾਹਮਣੇ ਲਿਖਿਆ ਹੋਇਆ ਜੀ, ਵੇਖ ਲਓ, ਪੜ੍ਹ ਲਓ। ਔਰ ਇੱਧਰ ਜੋ ਹਿੰਦੂ ਵੀਰਾਂ ਨੇ ਸੰਸਕਾਰ ਕੀਤਾ ਸੀ, ਉਹ ਅੰਦਰ ਜਗ੍ਹਾ ਹੈ ਜੀ, ਉਹ ਵੀ ਦਿਖਾਣੇ ਤੁਹਾਨੂੰ ਜੀ।
ਕਿੰਨੀ ਕੁ ਦੇਰ ਬਾਅਦ?
ਇਹ ਉਹ ਜਗ੍ਹਾ ਹੈ ਜੀ, ਇੱਥੇ ਹਿੰਦੂ ਵੀਰਾਂ ਨੇ ਸੰਸਕਾਰ ਕੀਤਾ ਸੀ ਚਾਦਰ ਦਾ ਜੀ, ਤੇ ਮੁਸਲਮਾਨਾਂ ਭਰਾਵਾਂ ਨੇ ਉਹ ਬਾਹਰ ਬਣੀ ਵੀ ਮਜ਼ਾਰ ਉੱਥੇ ਨੱਪਤੀ ਸੀ ਜੀ, ਉਹਨਾਂ ਮਜ਼ਾਰ ਬਣਾਤੀ ਹੈ। ਔਰ ਇਹਨਾਂ ਨੇ ਇੱਥੇ ਕੁਝ ਔਰ ਦਰਬਾਰ ਸਾਹਿਬ ਉੱਤੇ ਵੀ ਜੀ ਆਪਣਾ ਜੀ। ਹੋਰ ਅਭਿਮਾਨ ਠੀਕ ਹੈ? ਦਰਬਾਰ ਸਾਹਿਬ ਉੱਤੇ ਵੀ ਜੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਚੜ੍ਹ ਕੇ ਜੀ। ਥੋੜ੍ਹੀ ਵੀਡੀਓ ਕੱਟ ਕਰ ਕਰਕੇ ਵਿਖਾਣੀ ਪਈ, ਲੰਮੀ ਵੀਡੀਓ ਹੋ ਜਾਏਗੀ ਜੀ। ਇਹ ਵੇਖੋ ਦਰਬਾਰ ਸਾਹਿਬ ਦਰਸ਼ਨ ਕਰੋ ਜੀ,
ਖਾਂ ਵਿਕਾਂਗੜੀ ਜੇ ਲਹਾ ਗਿਨਾ ਜਾਵੇ ਤੋਲ, ਤਨ ਜੜਾਈ ਆਪਣੇ ਲਾਹ ਸੋ ਸਹਜਣ ਤੋਲ। ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ। ਸ਼ਬਦ ਅਖੁੱਟ ਬਾਬਾ ਨਾਨਕਾ, ਸ਼ਬਦ ਅਖੁੱਟ ਬਾਬਾ ਨਾਨਕਾ, ਸ਼ਬਦ ਅਖੁੱਟ ਬਾਬਾ ਨਾਨਕਾ, ਸ਼ਬਦ ਅਖੁੱਟ ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ।
ਬੜੀ ਭਾਰੀ ਆਵਾਜ਼ ਹੈ। ਇਹ ਤੁਹਾਨੂੰ ਦੱਸਣਾ ਭੁੱਲ ਗਏ ਆ ਜੀ, ਇਹ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਭਾਰਤ ਸਰਕਾਰ ਦੇ ਗੁਰਦੁਆਰਾ ਸਾਹਿਬ ਤੇ ਬੰਬ ਵਗਾਇਆ ਸੀ ਖਤਮ ਕਰਨ ਵਾਸਤੇ। ਫਿਰ ਗੁਰੂ ਦੀ ਕਿਰਪਾ ਹੋਈ, ਬੰਬ ਖੂਹ 'ਚ ਡਿੱਗ ਗਿਆ ਤੇ ਗੁਰਦੁਆਰਾ ਬਚ ਗਿਆ ਜੀ। ਫਿਰ ਮੁਸਲਮਾਨ ਭਰਾਵਾਂ ਨੇ ਜੜਾ ਕੇ ਰੱਖਿਆ ਜੀ। ਆਹ ਵੇਖੋ ਇਤਿਹਾਸ ਹੈ ਜੀ, ਪੜ੍ਹ ਲਓ ਨਹੀਂ ਯਕੀਨ ਤੇ ਵੇਖੋ ਜੀ। ਤੇ ਅੱਗੇ ਤੁਹਾਨੂੰ ਬਾਬੇ ਨਾਨਕ ਜੀ ਦੀ ਪੈਲੀ ਵਿਖਾਉਂਦੇ ਆ ਜੀ। ਬਾਕੀ ਇਹ ਵੀ ਸਾਰੀ ਵਾਹਿਗੁਰੂ ਜੀ ਪੈਲੀ ਸੀ ਗੁਰੂ ਸਾਹਿਬ ਜੀ ਦੀ। ਫਿਰ ਜਦੋਂ ਕਰਤਾਰਪੁਰ ਲਾਂਘਾ ਖੁੱਲਿਆ, ਫਿਰ ਇਹ ਸਾਰਾ ਪੱਕਾ ਪੱਥਰ ਲਾਤਾ ਜੀ ਪਾਕਿਸਤਾਨ ਸਰਕਾਰ ਨੇ। ਤਕਰੀਬਨ ਸਾਢੇ ਅੱਠ ਸੌ ਕਿੱਲਾ ਜੀ ਜਿਹੜਾ ਇੱਥੇ ਲੱਗ। ਬਾਕੀ ਜ਼ਮੀਨ ਤੇ ਚੋਖੀ ਹੈ ਜੀ ਗੁਰੂ ਘਰ ਦੇ ਜੀ, ਹਜ਼ਾਰਾਂ ਦੇ ਕਿੱਲੇ ਵੀ ਜੀ, ਜੋ ਰਾਜਾ ਰਾਏ ਬੁਲਾਰ ਨੇ ਗੁਰੂ ਸਾਹਿਬ ਦੇ ਨਾਂ ਕਰਵਾਈ ਸੀ ਜੀ। ਬਹੁਤ ਜ਼ਿਆਦਾ ਖੁੱਲ੍ਹੀ ਜਗ੍ਹਾ ਜੀ, ਹਜ਼ਾਰਾਂ ਏਕੜ ਹੈ ਜੀ। ਬਾਕੀ ਜੋ ਪ੍ਰੋਜੈਕਟ ਦਾ ਕੰਮ ਚੱਲਦਾ ਪਿਆ ਉਹ ਤਕਰੀਬਨ ਸਾਢੇ ਅੱਠ ਸੌ ਕਿੱਲੇ ਚੱਲਣ ਦਿਆ ਜੀ। ਤੇ ਤੁਹਾਨੂੰ ਉਹ ਜ਼ਮੀਨ ਵਿਖਾਣਾ ਗੁਰੂ ਸਾਹਿਬ ਦੀ ਉੱਧਰ ਹੈ ਜੀ। ਰਾਗੀ ਸਾਹਿਬ ਦੀ ਆਵਾਜ਼ ਬਹੁਤ ਪਿਆਰੀ ਹੈ ਜੀ। ਇਹ ਮੁੰਡਾ ਜੀ ਅਸੀਂ ਸਵੇਰ ਦੇ ਆਇਆ ਸੀ, ਸਵੇਰ ਦਾ ਮੁੰਡਾ ਕੀਰਤਨ ਕਰਨ ਦਿਆ ਜੀ। ਜੋ ਥੋੜ੍ਹੇ ਸਿੰਘ ਵੇਖਿਆ ਜੀ, ਵੇਖੋ ਜੀ ਆਵਾਜ਼ ਆ, ਕਿਆ ਬਾਤ ਹੈ ਜੀ। ਆਹ ਇਹ ਵੇਖੋ ਸਿੰਧੀ ਵੀਰ, ਵੇਖੋ ਜੀ ਕਿੱਡੇ ਪ੍ਰੇਮ ਨਾਲ ਮਿਲਦੇ ਪਏ ਨੇ ਜੀ, ਫੋਟੋਆਂ ਖਿਚਾਉਂਦੇ ਨੇ ਜੀ ਆਪਣੇ ਸਿੰਘਾਂ ਨਾਲ ਜੀ। ਇਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ ਜੀ ਵੀ ਇੱਥੇ ਆਏ ਨੇ। ਦੇਖੋ ਜੀ, ਉਹ ਦੇਖੋ ਜੀ, ਇਹ ਸਾਡੇ ਸਿੰਘ ਨੇ ਸਾਨੂੰ ਮਿਲਣ ਆਏ ਨੇ ਸਪੈਸ਼ਲ ਜੀ। ਇਹ ਸਾਡੇ ਸਾਰੇ ਭਰਾ ਨੇ ਜੀ। ਜਦੋਂ ਸੁਣਿਆ ਵੀ ਇਹਨਾਂ ਅਸੀਂ ਆਉਣਾ ਹੈ ਤੇ ਸਾਨੂੰ ਸਪੈਸ਼ਲ ਮਿਲਣ ਆਏ ਨੇ ਜੀ, ਦੋ ਸੌ ਤਿੰਨ ਸੌ ਕਿਲੋਮੀਟਰ ਤੋਂ ਦੂਰ ਜੀ। ਸਤਿ ਸ੍ਰੀ ਅਕਾਲ। ਆ ਕੀ ਫਤਿਹ। ਚਲੋ ਅੱਗੋਂ ਤੁਹਾਨੂੰ ਬਾਬਾ ਜੀ ਦੇ ਖੇਤ ਵਿਖਾਉਂਦੇ ਆ ਜੀ। ਇਹ ਵੀ ਵੇਖੋ ਜੀ।
ਇਹ ਯਾਦਗਾਰੀ ਹੀ ਰਹਿ ਜਾਂਦੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ। ਇਹ ਸਾਡਾ ਸੱਜਣ ਹੈ ਜੀ, ਸਪੈਸ਼ਲ ਸਾਨੂੰ ਦੋ ਸੌ ਕਿਲੋਮੀਟਰ ਮਿਲਣ ਆਇਆ ਜੀ।
ਹਾਂਜੀ, ਕੀ ਹਾਲ ਹੈ? ਠੀਕ ਠਾਕ ਹੋ?
ਹਾਂ ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਜੀ?
ਭਾਜੀ, ਮੇਰਾ ਜ਼ਿਲ੍ਹਾ ਸ਼ੇਖੂਪੁਰਾ।
ਹਾਂ ਸ਼ੇਖ, ਸਾਨੂੰ ਤੇ ਪਤਾ ਵੀ ਤੁਹਾਨੂੰ ਦੱਸਣੇ ਪਏ ਸੰਗਤ ਜੀ। ਵੇਖੋ ਜੀ, ਸਪੈਸ਼ਲ ਸਾਨੂੰ ਮਿਲਣ ਆਏ ਨੇ ਜੀ।
ਹਾਂ, ਜ਼ਿਲ੍ਹਾ ਸ਼ੇਖੂਪੁਰਾ।
ਦੇਖੋ ਜੀ, ਦੋ ਸੌ ਕਿਲੋਮੀਟਰ ਤੋਂ।
ਇਹ ਜੀ ਸਾਡੇ ਭਰਾ ਨੇ।
ਸਾਡੀ ਫੋਨ ਤੇ ਗੱਲ ਹੁੰਦੀ ਸੀ, ਮੌਕਾ ਨਹੀਂ ਮਿਲਦਾ ਪਿਆ, ਤੇ ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਜੀ, ਮੌਕਾ ਮਿਲਿਆ ਜੀ ਮਿਲਦੇ ਇਹਨਾਂ ਨੂੰ ਜੀ।
ਵੀਡੀਓ ਚੈੱਕ ਕਰਨ।
ਇਹ ਸਾਰੇ ਬਾਬਾ ਜੀ ਦੇ ਖੇਤ ਨੇ ਜੀ, ਜੋ ਇਹਨਾਂ ਛੱਡਤੇ ਹਨ। ਇਹ ਤੋੜ ਤੱਕ ਬਾਬਾ ਜੀ ਦੇ ਖੇਤ ਨੇ ਸਾਰੇ ਜੀ। ਬਹੁਤ ਖੁੱਲੀ ਜਗ੍ਹਾ ਜੀ। ਇਹ ਚਾਰ ਸੌ ਬਾਬਾ ਜੀ ਦੇ ਖੇਤ ਨੇ ਜੀ, ਇਸ ਸਾਈਡ ਤੇ, ਦੂਜੀ ਸਾਈਡ ਤੇ ਵੀ ਜੀ। ਬਾਕੀ ਇਹ ਸਾਈਡ ਤੇ ਇੰਡੀਆ ਆਪਣੇ ਜੀ। ਦੇਖੋ ਜੀ, ਬਹੁਤ ਖੁੱਲੀ ਜਗ੍ਹਾ ਜੀ।